ਸਸੀ ਗਾਲ ਜੀ ਸਸੀ ਗਾਲ ਜੀ ਤੇਰੇ ਨਾਲ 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 ਕੇ ਬਾਤ ਹੈ ਗੀਤ ਉਦਮ ਸਿੰਘ ਅਮਰ ਰਹੇ ਇਹ ਜਿਹੜਾ ਅੱਜ ਦਾ ਪੋਸਟਰ ਰਿਲੀਜ਼ ਕਰ ਰਹੇ ਆ ਕਿ ਅੱਜ ਦੇ ਇਹ ਸਾਡੇ ਜਿਹੜੇ ਜੀਤ ਉਦਮ ਸਿੰਘ ਹੋਰਾਂ ਤੇ ਇਹ ਜਿਹੜਾ ਇਹ ਗੀਤ ਲਿਖਿਆ ਹੈ ਜਰ ਸਰਦਾਰ ਚਰਨਜੀਤ ਸਿੰਘ ਤਲਿਨਾ ਉਹਨਾਂ ਨੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਇਸ ਐਕਟੀਵਿਟੀ ਸਕਰੀਅਤ ਤੇ ਆਪਣਾ ਗੀਤ ਲਿਖਿਆ ਤੇ ਅਸੀਂ ਇਸ ਪੋਸਟ ਨੂੰ ਅੱਜ ਰਿਲੀਜ਼ ਕਰਦੇ ਹਾਂ ਤਾਂ ਕਿ ਆਮ ਜਨਤਾ ਤੱਕ ਲੋਕਾਂ ਤੱਕ ਪੰਜਾਬੀਆਂ ਤੱਕ ਪੰਜਾਬ ਤੋਂ ਬਾਹਰ ਜਿਹੜੇ ਬੈਠੇ ਹੋਏ ਲੋਕ ਉਹਨਾਂ ਤੱਕ ਪਹੁੰਚੇ। ਉਹਨਾਂ ਦੇ ਇੰਦਰਾਪੁਰ ਬਾਰੇ ਕੀ ਕਹਿੰਦੇ ਹੋ ਸਾਡਾ? ਦੇਖੋ ਜੀ ਅੱਜ ਸ਼ਹੀਦोत्तम ਸਿੰਘ ਹੋਰਾਂ ਦੀ ਯਾਦ ਦੇ ਵਿੱਚ ਸ਼ੈਤਿੰਗ ਤਾਲ ਹੋ ਗਏ। ਉਹਨਾਂ ਨੂੰ ਆਪਣਾ ਬਲਿਦਾਨ ਦਿੱਤੇ ਆ। ਤੇ ਅੱਜ ਜਿਹੜਾ ਦਿਹਾੜਾ ਹੈ ਇਹ ਨੌਜਵਾਨਾਂ ਨੂੰ ਸਾਡੇ ਦੇਸ਼ ਦੇ ਲੋਕਾਂ ਨੂੰ ਇਹ ਯਾਦ ਕਰਾਉਂਦਾ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ ਹਿੰਦੁਸਤਾਨ ਦੇ ਉਸ ਇਨਸੀਡੈਂਟ ਦਾ ਉਸ ਫਟੂਆ ਦਾ ਜਿਹੜਾ ਬਦਲਾ ਲਿਆ ਜਿਹੜਾ ਕਿ ਜਲੰਧ ਵਾਲੇ ਬਾਗ 'ਚ ਹੋਇਆ ਸੀ। ਔਰ ਫਿਰ ਉਹਨਾਂ ਦੀ ਇਹ ਹਿੰਮਤ ਸੀਗੀ ਔਰ ਇਹ ਉਹਨਾਂ ਦਾ ਪ੍ਰਣ ਸੀਗਾ ਅੱਜ ਜੇ ਗੱਲ ਕਰੀਏ ਤੇ ਸਰੀਰ ਦੇ ਰੌਂਗ ਤੇ ਖੜੇ ਹੋ ਜਾਂਦੇ ਨੇ। ਕਿ ਉਸ ਨੌਜਵਾਨੀ ਦੀ ਉਮਰ ਦੇ ਵਿੱਚ ਉਹਨਾਂ ਨੇ ਇਹ ਫੈਸਲਾ ਕਰ ਲਿਆ ਸੀਗਾ ਕਿ ਮੈਂ ਇਹਦਾ ਬਦਲਾ ਲੈਣਾ ਹੈ ਫਿਰ ਉਹ ਬੁਲੈਤ ਗਏ ਔਰ ਉਹਨਾਂ ਨੇ ਇਸ ਜੀ ਦਾ ਬਦਲਾ ਲਿਆ ਜਨਨਤ ਔਰ ਦਾਇਬ ਦਾ ਜਿਹੜਾ ਉਹਨਾਂ ਨੇ ਬਾਡੋਕੀਤਾ ਔਫੇ ਔਰ ਆਪਣੇ ਹਿੰਦੂਸਤਾਨੀਆਂ ਦੇ ਜਿਹੜੇ ਭਰਾਵਾਂ ਦਾ ਖੂਨ ਵਿਆਹ ਸੀਗਾ ਉਹਦਾ ਇੱਕ ਬਹੁਤ ਵੱਡਾ ਉਹਨਾਂ ਦੇ ਮਨ ਦੇ ਵਿੱਚ ਉਹਦਾ ਦ੍ਰਿਸ਼ ਜਿਹੜਾ ਹੋਇਆ ਸੀਗਾ ਉਹ ਬਦਲਾ ਲੈ ਕੇ ਤੇ ਉਹਨਾਂ ਨੇ ਹਿੰਦੁਸਤਾਨ ਦੇ ਲੋਕਾਂ ਵਾਸਤੇ ਬਹੁਤ ਵੱਡੀ ਇੱਕ ਸੈਕਰੀਫਾਈਸ ਕੀਤੀ ਅਸੀਂ ਅੱਜ ਉਹਨਾਂ ਦੀ ਯਾਦ ਦੇ ਵਿੱਚ ਆ ਕੇ ਉਹਨਾਂ ਨੂੰ ਨਮਸਕਾਰ ਕਰਨਾ ਆਇਆ ਨਮਨ ਕਰਨਾ ਆਇਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਆਇਆ ਔਰ ਇਹੋ ਜੇ ਸ਼ਹੀਦਾਂ ਦੀ ਵਜ੍ਹਾ ਕਰਕੇ ਸਾਨੂੰ ਜਿਹੜੀ ਅੱਜ ਦੀ ਆਜ਼ਾਦੀ ਦੇ ਦਿਨ ਮਾਨ ਰਹੇ ਆ ਕਿ ਜਿਸ ਤੇ ਸਾਨੂੰ ਅੰਗਰੇਜ਼ ਸਰਕਾਰ ਜਿਹੜੀ ਹੈ ਜਿਨ੍ਹਾਂ ਨੇ ਸਾਨੂੰ ਡਰੜਿਆ ਤੇ ਉਹਨਾਂ ਨੇ ਸਾਨੂੰ ਮਾਰਿਆ ਕੁੱਟਿਆ ਤੇ ਲੁੱਟਿਆ ਅੱਜ ਅਸੀਂ ਇੱਕ ਆਜ਼ਾਦ ਦੇਸ਼ ਦੇ ਵੱਲੋਂ ਐਡੀ ਵੱਡੀ ਤਰੱਕੀ ਤੇ ਜਾ ਰਹੇ ਹਾਂ ਕਿ ਸਾਡੀ ਮੌਜੂਦਾ ਜੋ ਸਰਕਾਰ ਸਾਡੀ ਪ੍ਰਧਾਨ ਮੰਤਰੀ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਅੱਜ ਹਿੰਦੁਸਤਾਨ ਸਾਰੀ ਦੁਨੀਆ ਦੇ 5ਵੇਂ ਨੰਬਰ ਤੋਂ ਵੱਧ ਕੇ 4ਵੇਂ ਔਰ 3ਵੇਂ ਵੱਲ ਵੱਧ ਰਿਹਾ ਹੈ। ਤੋਂ ਇਸ ਕਰਕੇ ਸਾਨੂੰ ਬੜਾ ਮਾਣ ਹੈ ਇਹੋ ਜੇ ਸ਼ਹੀਦਾਂ ਦਾ ਜਿਨ੍ਹਾਂ ਨੇ ਸਾਡੀ ਰੱਖਿਆ ਕੀਤੀ ਤੇ ਸਾਨੂੰ ਆਜ਼ਾਦੀ ਦਿਵਾਈ। ਇਹ ਦੂਜੀ ਕੀ ਫਤਿਹ ਅੱਜ ਸਰਦਾਰ ਉਦਮ ਸਿੰਘ ਜੀ ਦੇ ਸ਼ਹੀਦੀ ਦਿਹਾੜਾ ਮਨਾਉਣ ਲਈ ਸੱਤਾ ਇਕੱਤਰ ਹੋਈਆਂ ਨੇ ਕਿ ਜਿਹੜੇ ਸ਼ਹੀਦ ਸਾਡੀ ਕੌਮ ਦਾ ਸਰਮਾਇਆ ਹੁੰਦੇ ਹਨ ਜਿਹੜੀਆਂ ਕੌਮਾਂ ਆਪਦੇ ਸ਼ਿਫਤਾਂ ਨੂੰ ਕਮਚਾ ਦੀਆਂ ਤੇ ਉਹ ਗੁੱਲ ਜਾਂਦੀਆਂ ਹਨ ਤੇ ਸਾਨੂੰ ਮਾਣ ਹੈ ਤੇ ਸਾਡਾ ਉਦਮ ਸਿੰਘ ਸ਼ਹੀਦ ਜਿਨੇ ਲੰਡਨ ਦੇ ਵਿੱਚ ਜਾ ਕੇ ਸਾਡੇ ਢੁੱਲੇ ਹੋਏ ਜਲਿਆਂਵਾਲੀ ਬਾਗ ਦੀ ਇੱਕ ਇੱਕ ਕਤਰੇ ਦਾ ਬਦਲਾ ਲਿਆ ਜਾ ਕੇ ਡੰਡਨ ਦੇ ਵਿੱਚ ਤਰਹਾਲ ਦੇ ਵਿੱਚ ਉਦਮ ਸਿੰਘ ਨੇ ਸਾਡੇ ਉਸ 40 ਸਾਲ ਬਾਅਦ ਉਸ ਜੱਲਿਆਂ ਵਾਲੇ ਬਾਗ ਦਾ ਕਤਲकांड ਦਾ ਬਦਲਾ ਲਿਆ ਸਾਡੇ ਪੰਜਾਬੀਆਂ ਲਈ ਪੂਰੀ ਪੰਜਾਬੀਅਤ ਲਈ ਇਮਾਨਦਾਰੀ ਵਾਲੀ ਗੱਲ ਹੈ ਕਿ ਜਿਹੜੇ ਦੇਸ਼ਾਂ ਦੇ ਵਿੱਚ ਜਾਣ ਲਈ ਅੱਜ ਸਾਡੀ ਨੌਜਵਾਨੀ ਫਕਾਮਲੀ ਹੋਈ ਫਿਰਦੀ ਹੈ ਸਾਡੇ ਉਸ ਸਮੇਂ ਦੀ ਨੌਜਵਾਨੀ ਨੇ ਸਾਡੇ ਉਸ ਕਤਲੇਆਮ ਦਾ ਬਦਲਾ ਲਿਆ ਫਹਿਦੀ ਜਿੱਤ ਦਾ ਖਾਲਸਾ ਸਿੰਘ ਬਹਿਗੁਰ ਜੀ ਕੀ ਫਤਿਹ ਸਹੀ ਉਦਮ ਸਿੰਘ ਸਹੀ ਉਦਮ ਸਿੰਘ ਅਮਰ ਰਹੇ ਅਮਰ ਰਹੇ ਜੈਕਾਰਾ ਉਦਮ ਸਿੰਘ ਦਾ

श्री उनम सिंह